Jagjit Singh Dallewal ਦੇ ਮਰਨ ਵਰਤ ਨੂੰ ਇੱਕ ਮਹੀਨਾ ਪੂਰਾ। ਡਾਕਟਰਾਂ ਦੇ ਮੁਤਾਬਿਕ ਨਾਜ਼ੁਕ ਬਣੀ ਹੋਈ ਹੈ ਹਾਲਤ। ਐਮਐਸਪੀ ਗਰੰਟੀ ਕਾਨੂੰਨ ਦੇ ਲਈ ਖਨੌਰੀ ਬਾਰਡਰ ਤੇ ਕਰ ਰਹੇ ਨੇ ਸੰਘਰਸ਼। ਸ਼ੰਭੂ ਤੇ ਖਨੌਰੀ ਮੋਰਚੇ ਨੂੰ ਸਮਰਥਨ ਤੇ ਫਾਈਨਲ ਫੈਸਲਾ ਨਾ ਲੈ ਸਕਿਆ ਸੰਯੁਕਤ ਕਿਸਾਨ ਮੋਰਚਾ। ਪ੍ਰੇਮ ਸਿੰਘ ਭੰਗੂ ਬੋਲੇ, ਹੋਰ ਮੀਟਿੰਗਾਂ ਦਾ ਦੌਰ ਰਹੇਗਾ ਜਾਰੀ। ਮੋਰਚੇ ਦੇ ਸਮਰਥਨ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਣ ਦਾ ਕੀਤਾ ਫੈਸਲਾ। ਹੁਣ 30 ਦਸੰਬਰ ਨੂੰ ਹੋਵੇਗੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ। ਪਹਿਲਾਂ 23 ਦਸੰਬਰ ਦੀ ਮੀਟਿੰਗ ਕੀਤੀ ਸੀ ਰੱਦ। ਪ੍ਰਧਾਨ ਧਾਮੀ ਦੇ ਰੁਝੇਵਿਆਂ ਦਾ ਦਿੱਤਾ ਸੀ ਹਵਾਲਾ। ਵੱਡਾ ਸਵਾਲ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵਲਟੋਹਾ ਤੇ ਕੀ ਗਿਆਨੀ ਹਰਪ੍ਰੀਤ ਸਿੰਘ ਤੇ ਪਲਟੇਗਾ ਫੈਸਲਾ? ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਡੂੰਘੀ ਖੱਡ ਦੇ ਵਿੱਚ ਡਿੱਗਿਆ ਫੌਜ ਦਾ ਵਾਹਨ। 5 ਜਵਾਨਾਂ ਦੀ ਗਈ ਜਾਨ, ਕਰੀਬ 5 ਹੋਰ ਜਵਾਨ ਹੋਏ ਜ਼ਖਮੀ। ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਰਹੀ ਸ਼ਹੀਦੀ ਸਭਾ। ਵੱਡੀ ਗਿਣਤੀ ਵਿੱਚ ਗੁਰੂ ਘਰ ਪਹੁੰਚ ਰਹੀ ਹੈ ਸੰਗਤ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਜਾ ਰਿਹਾ ਸਜਦਾ। ਦੁਨੀਆ ਭਰ ਦੇ ਵਿੱਚ ਕ੍ਰਿਸਮਸ ਦੀਆਂ ਰੌਣਕਾਂ, ਭਾਰਤ ਦੇ ਵਿੱਚ ਵੀ ਮਨਾਏ ਜਾ ਰਹੇ ਨੇ ਜਸ਼ਨ। ਚਰਚਾਂ ਦੇ ਵਿੱਚ ਪ੍ਰਾਰਥਨਾ ਕਰ ਰਹੇ ਈਸਾਈ ਭਾਈਚਾਰੇ ਦੇ ਲੋਕ। ਸ਼ਿਮਲਾ ਦੇ ਵਿੱਚ ਕ੍ਰਿਸਮਸ ਦੇ ਜਸ਼ਨਾਂ ਦੇ ਵਿਚਾਲੇ ਬਰਫ਼ਬਾਰੀ, ਸੈਲਾਨੀਆਂ ਦੇ ਖਿੜੇ ਚਿਹਰੇ, ਰੰਗ ਬਰੰਗੀਆਂ ਲਾਈਟਾਂ ਦੇ ਨਾਲ ਰੁਸ਼ਨਾ ਉੱਠੀਆਂ ਵਿਰਾਸਤੀ ਇਮਾਰਤਾਂ। 23 ਫਰਵਰੀ ਨੂੰ ਦੁਬਈ ਦੇ ਵਿੱਚ ਹੋਵੇਗਾ 2025 ਦਾ ਮਹਾਮੁਕਾਬਲਾ। ਆਮੋ ਸਾਹਮਣੇ ਹੋਵੇਗੀ ਟੀਮ ਇੰਡੀਆ ਤੇ ਪਾਕਿਸਤਾਨ। ਚੈਂਪੀਅਨ ਟਰਾਫੀ ਦਾ ਸ਼ਡਿਊਲ ਹੋਇਆ ਜਾਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਤਰਨਤਾਰਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ encounter ਹੋਇਆ ਹੈ। ਪੁਲਿਸ ਤੇ ਅੱਤਵਾਦੀ ਲੰਡਾ ਦੇ 3 ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ 2 ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਕਈ ਰਾਉਂਡ ਗੋਲੀਆਂ ਚੱਲੀਆਂ। ਪੁਲਿਸ ਨੇ ਜਵਾਬੀ ਗੋਲੀਬਾਰੀ ਦੇ ਦੌਰਾਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਗ੍ਰਿਫਤਾਰ ਮੁਲਜ਼ਮਾਂ ਦੀ ਪਹਿਚਾਣ ਕੁਲਦੀਪ ਸਿੰਘ ਲੱਡੂ, ਯਾਦਵਿੰਦਰ ਸਿੰਘ ਯਾਦਾ ਤੇ ਪ੍ਰਭਜੀਤ ਸਿੰਘ ਜੱਜ ਵਜੋਂ ਹੋਈ ਹੈ। ਦਰਅਸਲ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਅੱਧੀ ਰਾਤ ਨੂੰ ਕੀਤੀ ਹੈ। ਰਾਤ ਦੇ 1-2 ਵਜੇ ਦਾ ਦਰਅਸਲ ਪੂਰਾ encounter ਦੱਸਿਆ ਜਾ ਰਿਹਾ ਹੈ, ਜਦੋਂ ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਇਹ encounter ਹੁੰਦਾ ਹੈ। ਪੁਲਿਸ ਤੇ ਅੱਤਵਾਦੀ ਲੰਡਾ ਦੇ 3 ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ। ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਪੁਲਿਸ ਦੇ ਵੱਲੋਂ ਪੂਰਾ ਐਕਸ਼ਨ ਕੀਤਾ ਗਿਆ। ਫਾਇਰਿੰਗ ਦੌਰਾਨ 2 ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਇਸ ਦੌਰਾਨ ਕਈ ਰਾਉਂਡ ਗੋਲੀਆਂ ਚੱਲੀਆਂ। ਪੁਲਿਸ ਨੇ ਜਵਾਬੀ ਗੋਲੀਬਾਰੀ ਦੌਰਾਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਗ੍ਰਿਫਤਾਰ ਮੁਲਜ਼ਮਾਂ ਦੀ ਜੋ ਪਹਿਚਾਣ ਹੋਈ ਉਸ ਦੇ ਵਿੱਚ ਕੁਲਦੀਪ ਸਿੰਘ ਲੱਡੂ, ਯਾਦਵਿੰਦਰ ਸਿੰਘ ਯਾਦਾ ਤੇ ਪ੍ਰਭਜੀਤ ਸਿੰਘ ਜੱਜ ਦੱਸੇ ਜਾ ਰਹੇ ਨੇ, ਕਿਉਂਕਿ ਅਜਿਹੇ ਅਨਸਰਾਂ ਦੇ ਖਿਲਾਫ ਅਜਿਹੇ ਤਸਕਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਰਹੱਦੀ ਇਲਾਕੇ ਤਰਨਤਾਰਨ ਦੇ ਵਿੱਚ ਵੀ ਇਸੇ ਤਰੀਕੇ ਦੀ ਕਾਰਵਾਈ ਪੁਲਿਸ ਦੀ ਨਜ਼ਰ ਆਈ। ਅੱਧੀ ਰਾਤ ਨੂੰ ਜਦੋਂ ਇਹਨਾਂ ਬਦਮਾਸ਼ਾਂ ਨੂੰ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ ਤਾਂ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ encounter ਹੁੰਦਾ ਹੈ। ਪੁਲਿਸ ਤੇ ਅੱਤਵਾਦੀ ਲੰਡਾ ਦੇ 3 ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ ਤੇ ਫਾਇਰਿੰਗ ਦੇ ਦੌਰਾਨ 2 ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤਰਨਤਾਰਨ ਦੇ ਵਿੱਚ ਪੁਲਿਸ ਦੀ ਇਹ ਵੱਡੀ ਕਾਰਵਾਈ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ ਉਸੇ ਜਗ੍ਹਾ ਦੀਆਂ, ਪੁਲਿਸ ਮੁਲਾਜ਼ਮ, ਪੁਲਿਸ ਦੀਆਂ ਗੱਡੀਆਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਬਦਮਾਸ਼ਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਬਦਮਾਸ਼ਾਂ ਦਾ ਜੋ ਕਿ encounter ਕੀਤਾ ਗਿਆ, encounter ਦੇ ਦੌਰਾਨ ਕਈ ਬਦਮਾਸ਼ਾਂ ਨੂੰ ਪਿਛਲੇ ਮਹੀਨਿਆਂ ਦੇ ਦੌਰਾਨ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਇਹ ਐਕਸ਼ਨ ਲਗਾਤਾਰ ਪੁਲਿਸ ਦਾ ਜਾਰੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਤਰਨਤਾਰਨ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ, ਕੀ ਕੋਈ ਜਾਣਕਾਰੀ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਅੱਜ ਆਪਾਂ ਕਹਿ ਸਕਦੇ ਦਰਮਿਆਨੀ ਰੇਤ ਦਾ ਰਾਤ ਨੂੰ ਜਿਹੜਾ ਪੁਲਿਸ ਦਾ ਜਿਹੜਾ ਵੱਡਾ ਐਕਸ਼ਨ ਕੀਤਾ ਗਿਆ। ਰਾਤੀ 1:30 ਵਜੇ ਦੇ ਕਰੀਬ ਜਿਹੜਾ ਪੁਲਿਸ ਅਤੇ ਜਿਹੜੇ ਗੈਂਗਸਟਰ ਜਿਹੜਾ ਵਿਦੇਸ਼ 'ਚ ਬੈਠਾ ਲੰਡਾ ਹਰੀਕੇ ਹੈ, ਉਸ ਦੇ ਗੁਰਗਿਆਂ ਦੇ ਵਿਚਾਲੇ encounter ਮੁਕਾਬਲਾ ਹੋਇਆ, ਜਿਸ ਦੇ ਵਿੱਚ ਦੋ ਗੁਰਗਿਆਂ ਨੂੰ ਜਿਹੜਾ ਤਿੰਨ ਗੁਰਗੇ ਸੀ ਜਿਸ ਜਗ੍ਹਾ ਤੇ ਮੰਡ ਖੇਤਰ ਦੇ ਵਿੱਚ ਬੈਠੇ ਹੋਏ ਸੀ, ਉਹ ਜਦ ਪੁਲਿਸ ਤੋਂ ਸੂਚਨਾ ਮਿਲਦੀ ਹੈ ਤਾਂ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ ਧੋਂਟਾਏਵਾਲ ਪਿੰਡ ਦੇ ਲਾਗੇ, ਜਿੱਥੋਂ ਦੋ ਗੁਰਗਿਆਂ ਜਦੋਂ ਪੁਲਿਸ ਨੇ ਜਦੋਂ ਫਾਇਰਿੰਗ ਕੀਤੀ, ਦੱਸਦੀ ਕਿ ਅਗਲੇ ਬੰਨੇ ਵੀ ਜਵਾਬੀ ਕਾਰਵਾਈ ਹੋਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਦੌਰਾਨ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੌਰਾਨ ਦੋ ਜਿਹੜੇ ਬਦਮਾਸ਼ ਹੈ ਉਹਨਾਂ ਨੂੰ ਜਿਹੜੀ ਆ ਗੋਲੀਆਂ ਲੱਗੀਆਂ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਅਤੇ ਪੁਲਿਸ ਵੱਲੋਂ ਇੱਕ ਬਦਮਾਸ਼ ਨੂੰ ਜਿਹੜਾ ਕਾਬੂ ਕਰ ਲਿੱਤਾ ਗਿਆ।
ਜੀ
ਔਰ ਦੱਸ ਦਈਏ ਕਿ ਇਹ ਗੁਰਗੇ ਗੈਂਗਸਟਰ ਵਿਦੇਸ਼ 'ਚ ਬੈਠੇ ਲਖਬੀਰ ਸਿੰਘ ਲੰਡਾ ਹਰੀਕੇ ਦੇ ਨੇ ਔਰ ਫਰੋਤੀਆਂ ਜਿਹੜੀਆਂ ਸੀ ਉਹ ਮੰਗਦੇ ਸੀ। ਇਹ ਇੱਕ ਤਰਨਤਾਰਨ ਦੇ ਵਿੱਚ ਹੀ ਚੋਲਾ ਸਾਹਿਬ ਪਿੰਡ ਹੈ, ਜਿੱਥੇ ਇੱਕ ਡਾਕਟਰ ਹੈ ਜਿਸ ਕੋਲੋਂ 1 ਕਰੋੜ ਰੁਪਏ ਦੀ ਫਰੋਤੀ ਮੰਗੀ ਗਈ ਸੀ ਅਤੇ ਬਾਅਦ ਦੇ ਵਿੱਚ ਦੁਬਾਰਾ ਕਾਲ ਕਰਕੇ ਉਸ ਤੋਂ 50 ਲੱਖ ਦੀ ਫਰੋਤੀ ਦੀ ਮੰਗ ਜਿਹੜੀ ਸੀ ਗੈਂਗਸਟਰ ਲਖਬੀਰ ਲੰਡਾ ਵੱਲੋਂ ਕੀਤੀ ਜਾ ਰਹੀ ਸੀ ਅਤੇ ਇਹਨਾਂ ਵੱਲੋਂ ਉੱਥੇ ਜਾ ਕੇ ਜਿਹੜੀ ਸੀ ਗੋਲੀ ਜਿਹੜੀ ਸੀ ਚਲਾਈ ਗਈ ਸੀ ਔਰ ਇਹੀ ਨੰਬਰ ਪ੍ਰੋਵਾਈਡ ਕਰਵਾ ਕੇ ਜਿਹੜਾ ਹੈ ਉਸ ਨੂੰ ਭੇਜਦੇ ਸੀ ਔਰ ਉਸ ਤੋਂ ਬਾਅਦ ਜਿਹੜਾ ਵਿਦੇਸ਼ 'ਚ ਬੈਠੇ ਗੈਂਗਸਟਰ ਵੱਲੋਂ ਜਿਹੜਾ ਕਾਲਾਂ ਕੀਤੀਆਂ ਜਾਂਦੀਆਂ ਸੀ।
ਜੀ
ਦੱਸਦੀ ਕਿ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਵੱਲੋਂ ਜਿਹੜਾ ਇੱਕ ਟੀਮ ਵੱਖਰੀ ਗਠਿਤ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਜਿਹੜੀ ਹੈ ਕਾਰਵਾਈ ਹੋਈ ਹੈ ਔਰ ਰਾਤ 1:30 ਵਜੇ ਦੇ ਕਰੀਬ ਜਿਹੜਾ ਤਰਨਤਾਰਨ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜਾ encounter ਮੁਕਾਬਲਾ ਹੋਇਆ ਜੀ।
ਠੀਕ ਹੈ ਸਿਧਾਰਥ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਰਹੱਦੀ ਇਲਾਕੇ ਤਰਨਤਾਰਨ ਦੇ ਵਿੱਚ ਰਾਤ ਦੇ ਕਰੀਬ 1:30 ਵਜੇ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ, ਜਦੋਂ ਕਿ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ encounter ਹੋਇਆ ਤੇ ਫਾਇਰਿੰਗ ਦੇ ਦੌਰਾਨ 2 ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ।
ਐਕਸਟੋਰਸ਼ਨ ਮੰਗੀ ਸੀ, ਲੰਡੇ ਦੇ ਬੰਦੇ ਸੀਗੇ, ਡਾਕਟਰ ਸਾਹਿਬ ਸੀਗੇ, ਤੇ ਉਹਨਾਂ ਦੇ ਪਹਿਲੇ ਫੋਨ ਆਉਂਦਾ ਹੈਗਾ, ਫੋਨ ਦੇ ਵਿੱਚ ਧਮਕੀ ਮਿਲਦੀ ਹੈਗੀ ਹੈ ਵੀ 1 ਕਰੋੜ ਰੁਪਇਆ ਦਿੱਤਾ ਜਾਵੇ, ਤੇ ਜੇ ਉਸ ਤੋਂ ਬਾਅਦ 2-3 ਵਾਰੀ ਉਹਨਾਂ ਨੂੰ ਫੇਰ ਫੋਨ ਆਇਆ ਗਿਆ ਤੇ ਕਹਿੰਦੇ 50 ਲੱਖ ਰੁਪਇਆ ਦਿੱਤਾ ਜਾਵੇ, ਤੇ ਉਹਨਾਂ ਨੇ ਜਦ ਨਹੀਂ ਦਿੱਤਾ ਹੈਗਾ ਫਿਰ 2-3 ਵਾਰ ਉਹਨਾਂ ਨੇ ਫੇਰ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਨਾਂ ਦਾ ਟਾਈਮ ਚੱਕੀਏ, ਟਾਈਮ ਚੱਕੀਏ। ਤੇ ਤਿੰਨ ਕੁ ਬੰਦੇ ਜਿਹੜੇ ਸੀਗੇ ਉਹ ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੀਆਈ ਦੀ ਟੀਮ ਸੀਗੀ ਤੇ ਥਾਣਾ ਚੋਲਾ ਸਾਹਿਬ ਦੀ ਟੀਮ ਸੀ, ਸਪੈਸ਼ਲ ਟੀਮ ਇੱਕ ਜਿਹੜੀ ਸੀ ਐਸਐਸਪੀ ਸਾਹਿਬ ਨੇ ਇਸੀ ਮੁਕੱਦਮੇ ਵਾਸਤੇ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਤਿੰਨ ਬੰਦੇ ਜਿਹੜੇ ਗਏ ਉੱਥੇ ਜਾ ਕੇ ਜਦ ਮੌਕੇ ਤੇ ਦੇਖਿਆ ਤੇ ਸਾਡੇ ਐਸਐਚਓ ਗਏ ਤੇ ਉੱਥੇ ਕੁਲਦੀਪ ਸਿੰਘ ਏਲੀਅਸ ਲੱਡੂ ਸੀਗਾ, ਯਾਦਵਿੰਦਰ ਸਿੰਘ ਏਲੀਅਸ ਯਾਦਾ ਤੇ ਪ੍ਰਭਜੀਤ ਸਿੰਘ ਏਲੀਅਸ ਜੱਜ ਜਿਹੜੇ ਹੈਗੇ, ਇਹ ਤਿੰਨ ਬੰਦੇ ਸੀਗੇ। ਤਿੰਨਾਂ ਦੇ ਵਿੱਚ ਜਦ ਇਹਨਾਂ ਨੂੰ ਫੜਨ ਲੱਗੇ ਤੇ ਉਹਨਾਂ ਨੇ ਫਿਰ ਫਾਇਰ ਕਰ ਦਿੱਤਾ ਪੁਲਿਸ ਦੇ ਉੱਪਰ। ਪੁਲਿਸ ਨੇ ਜਦ ਜਿਸ ਵੇਲੇ ਉਹਨਾਂ ਨੂੰ ਦੁਬਾਰਾ ਫਿਰ ਵਾਰਨਿੰਗ ਦਿੱਤੀ ਕਿ ਹਵਾਈ ਫਾਇਰ ਕੀਤੇ ਗਏ, ਉਹਨਾਂ ਨੇ ਫਿਰ ਦੋ ਫਾਇਰ ਸਾਡੇ ਤੇ ਕੀਤੇ ਹੈਗੇ। ਤੇ ਸਾਡੀ ਪੁਲਿਸ ਪਾਰਟੀ ਨੇ ਵੀ ਜਿਸ ਵੇਲੇ ਫਾਇਰ ਕੀਤਾ ਹੈਗਾ ਤੇ ਦੋ ਜਿਹੜੇ ਬੰਦੇ ਹੈਗੇ, ਕੁਲਦੀਪ ਸਿੰਘ ਏਲੀਅਸ ਲੰਡਾ ਤੇ ਯਾਦਵਿੰਦਰ ਜਿਹੜਾ ਸੀ, ਇਹਨਾਂ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਹੈਗੀਆਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 1 ਮਹੀਨਾ ਪੂਰਾ ਹੋ ਚੁੱਕਿਆ, ਯਾਨੀ ਕਿ 30ਵੇਂ ਦਿਨ ਦੇ ਵਿੱਚ ਡੱਲੇਵਾਲ ਦਾ ਮਰਨ ਵਰਤ ਜੋ ਕਿ ਦਾਖਲ ਹੋ ਚੁੱਕਿਆ ਹੈ। ਲਗਾਤਾਰ ਭੁੱਖ ਹੜਤਾਲ ਦੇ ਕਾਰਨ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਸਾਜ਼ ਬਣੀ ਹੋਈ ਹੈ। ਕੱਲ੍ਹ 4 ਦਿਨਾਂ ਬਾਅਦ ਡੱਲੇਵਾਲ ਸਟੇਜ ਤੇ ਪਹੁੰਚੇ ਸਨ। ਇਸ ਲੜਾਈ ਨੂੰ ਮਜ਼ਬੂਤੀ ਦੇ ਨਾਲ ਜਿੱਤਿਆ ਜਾਵੇ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਸ ਦੌਰਾਨ ਬੋਲਦਿਆਂ ਹੋਏ ਕਿਹਾ ਗਿਆ ਕਿ ਇਸ ਲੜਾਈ ਨੂੰ ਮਜ਼ਬੂਤੀ ਦੇ ਨਾਲ ਜਿੱਤਿਆ ਜਾਵੇ, ਸਰਕਾਰ ਕਿਸੇ ਵੀ ਕੀਮਤ ਦੇ ਵਿੱਚ ਸਾਨੂੰ ਮੋਰਚੇ ਤੋਂ ਨਹੀਂ ਹਟਾ ਸਕਦੀ। ਉਧਰ ਐਸਕੇਐਮ ਦੀ ਖਨੌਰੀ ਤੇ ਸ਼ੰਭੂ ਮੋਰਚੇ ਦੇ ਨਾਲ ਦੂਰੀ ਅਜੇ ਵੀ ਬਰਕਰਾਰ ਹੈ। ਉਹਨਾਂ ਕਿਹਾ ਕਿ ਉਹ ਅਜੇ ਮੋਰਚੇ ਦੇ ਵਿੱਚ ਨਹੀਂ ਜਾਣਗੇ, ਹਾਲਾਂਕਿ ਅੱਗੇ ਵੀ ਬੈਠਕਾਂ ਦਾ ਦੌਰ ਜਾਰੀ ਰਹੇਗਾ। ਫਿਲਹਾਲ ਐਸਕੇਐਮ ਨੇ ਰਾਸ਼ਟਰਪਤੀ ਨੂੰ ਮਿਲਣ ਦਾ ਫੈਸਲਾ ਕੀਤਾ ਹੈ।
ਜਗਜੀਤ ਸਿੰਘ ਡੱਲੇਵਾਲ 4 ਦਿਨ ਬਾਅਦ ਖਨੌਰੀ ਮੋਰਚੇ ਦੇ ਮੰਚ ਤੇ ਆਏ। ਡੱਲੇਵਾਲ ਨੇ ਮੋਰਚੇ ਨੂੰ ਸੰਬੋਧਨ ਕੀਤਾ। ਸਿਹਤ ਕਮਜ਼ੋਰ ਹੋਣ ਕਰਕੇ ਡੱਲੇਵਾਲ ਸਿਰਫ 2 ਮਿੰਟ ਹੀ ਬੋਲੇ। ਡੱਲੇਵਾਲ ਨੇ 2021 ਦੇ ਅੰਦੋਲਨ ਦਾ ਜ਼ਿਕਰ ਕੀਤਾ। ਉਹਨਾਂ ਐਮਐਸਪੀ ਸਮੇਤ ਬਾਕੀ ਮੰਗਾਂ ਨੂੰ ਬਿਨਾਂ ਮਨਵਾਏ 2021 ਦੇ ਅੰਦੋਲਨ ਨੂੰ ਚੁੱਕਣ ਦਾ ਉਲਾਂਭਾ ਲਾਉਣ ਦੀ ਗੱਲ ਕਹੀ ਅਤੇ ਨਾਲ ਹੀ ਹਰਿਆਣਾ ਤੇ ਬਾਕੀ ਸਟੇਟਾਂ ਤੋਂ ਵੀ ਅੰਦੋਲਨ ਦੇ ਵਿੱਚ ਸਹਿਯੋਗ ਦੀ ਮੰਗ ਕੀਤੀ।
बड़ा भाई फिर से मैदान में आया है। अब छोटे भाई की जिम्मेदारी, दूसरे राज्यों की जिम्मेदारी बनती है कि इस लड़ाई को मजबूती से लड़ें।
ਡੱਲੇਵਾਲ ਨੇ ਦੂਜੇ ਸੂਬਿਆਂ ਨੂੰ ਵੀ ਅੰਦੋਲਨ 'ਚ ਸ਼ਾਮਲ ਹੋਣ ਲਈ ਕਿਹਾ, ਪਰ ਇਧਰ ਪੰਜਾਬ 'ਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ, ਜਿਸ ਵਿੱਚ ਡੱਲੇਵਾਲ ਦੇ ਸਮੇਤ ਬਾਕੀ ਮੰਗਾਂ ਤੇ ਮਸਲੇ ਵਿਚਾਰੇ ਗਏ। ਸੰਯੁਕਤ ਮੋਰਚੇ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦੀ ਤਾਂ ਜ਼ਾਹਰ ਕੀਤੀ, ਪਰ ਖਨੌਰੀ ਮੋਰਚੇ ਨੂੰ ਫਿਲਹਾਲ ਦੂਰ ਤੋਂ ਹੀ ਸਮਰਥਨ ਦੇਣ ਦਾ ਫੈਸਲਾ ਕੀਤਾ।
ਦੇਖੋ, ਸਾਡਾ ਮੋਰਚਾ ਅਲੱਗ ਚੱਲਦਾ ਤੇ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ, ਉਹ ਜਿਵੇਂ ਚਲਾ ਰਹੇ ਆ। ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਹਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦਾ ਅਸੀਂ ਫੈਸਲਾ।
ਕਿਸੇ ਮੋਰਚੇ 'ਚ ਸ਼ਾਮਲ ਹੋਣਾ ਕਿ ਨਹੀਂ ਹੋਣਾ, ਇਹ ਐਸਕੇਐਮ ਦੀ ਕੌਮੀ ਕਮੇਟੀ ਫੈਸਲਾ ਕਰਦੀ ਹੈ, ਡਿਸਕਸ਼ਨ ਹੁੰਦੀ ਹੈ ਬਕਾਇਦਾ। ਇਹ ਡਿਮਾਂਡ ਨਹੀਂ ਵੀ ਤੁਸੀਂ ਕੱਲ ਮੁੱਦਾ ਆ ਗਿਆ ਤੇ ਚੱਕ ਕੇ ਜਿਹੜਾ ਮਰਜ਼ੀ ਟੈਂਟ ਫੌੜੀ ਚੱਕ ਕੇ ਤੁਸੀਂ ਜਿੱਥੇ ਮਰਜ਼ੀ ਬਹਿ ਜਾਓ ਵੀ ਹੁਣ ਜਿੱਤਿਆ ਜੂ। ਹਰੇਕ ਮੋਰਚਾ ਐ ਨਹੀਂ ਹੈਗਾ ਦਿੱਲੀ ਬਣ ਜੂਗਾ।
ਐਸਕੇਐਮ ਤੇ ਗੈਰ ਰਾਜਨੀਤਿਕ ਮੋਰਚੇ ਦੇ ਵਿੱਚ ਵਖਰੇਵੇਂ ਕਈ ਪੱਧਰ ਤੇ ਨੇ। ਹਾਲੇ ਤੱਕ ਦੋਵੇਂ ਧਿਰਾਂ ਨੇ ਸਾਂਝਾ ਕੋਈ ਪ੍ਰੋਗਰਾਮ ਨਹੀਂ ਦਿੱਤਾ। ਵੱਖਰੇ ਵੱਖਰੇ ਤੌਰ ਤੇ ਪ੍ਰੋਗਰਾਮ ਜ਼ਰੂਰ ਹੋ ਰਹੇ ਨੇ। ਦੋਵੇਂ ਧਿਰਾਂ ਦੇ ਵਿੱਚ ਵਿਚਾਰਕ ਮਤਭੇਦ ਸਪਸ਼ਟ ਨਜ਼ਰ ਆਉਂਦੇ ਨੇ।
ਦੇਖੋ, 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਨੇ ਐਕਸ਼ਨ ਦਿੱਤਾ ਨਹੀਂ ਹੈ। ਇਹ ਸਾਡਾ ਪ੍ਰੈਰੋਗੇਟਿਵ ਐਸਕੇਐਮ ਦਾ ਵੀ ਕਿਸ ਐਕਸ਼ਨ ਜਾਣਾ, ਕਿਸ ਚ ਨਹੀਂ ਜਾਣਾ।
जो ये कहते हैं कि हम एसकेएम हैं, उनके कोई साथियों का तो ये मानना है कि ये मांगे इतनी बड़ी हैं कि अभी पूरा होने का समय नहीं है। ये किस तरीके की बॉडी लैंग्वेज है, ये कई सवाल खड़े करती है।
ਅੰਦੋਲਨ ਕਰ ਰਹੀਆਂ ਧਿਰਾਂ ਤੇ ਸੰਯੁਕਤ ਮੋਰਚੇ ਦੇ ਵਿਚਾਲੇ ਭਾਵੇਂ ਗੱਲਬਾਤ ਸ਼ੁਰੂ ਹੋ ਚੁੱਕੀ ਹੈ, ਪਰ ਮੌਜੂਦਾ ਸਥਿਤੀ ਤੇ ਵਿਚਾਰਕ ਮਤਭੇਦਾਂ ਨੂੰ ਦੇਖਿਆ ਜਾਵੇ ਤਾਂ ਜਲਦ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਸੰਭਾਵਨਾ ਥੋੜੀ ਮੱਧਮ ਜਾਪਦੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਦੇ ਨਾਲ ਖਨੌਰੀ ਮੋਰਚੇ ਤੋਂ ਮਨਪ੍ਰੀਤ ਚਾਹਲ, News18।
ਉਧਰ ਕਿਸਾਨ ਅੰਦੋਲਨ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਕੇਂਦਰ ਤੇ ਨਿਸ਼ਾਨਾ ਸਾਧਿਆ ਗਿਆ। ਕੇਂਦਰ ਜ਼ਿੱਦ ਛੱਡੇ, ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕਰੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਨਹੀਂ ਭੱਜਦੀ। ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਜੇ ਮੋਦੀ ਜੀ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ ਤਾਂ 200 ਕਿਲੋਮੀਟਰ ਤੇ ਬੈਠੇ ਅੰਨਦਾਤਿਆਂ ਦੇ ਨਾਲ ਗੱਲ ਨਹੀਂ ਕਰ ਸਕਦੇ? ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਨੇ? ਮੁੱਖ ਮੰਤਰੀ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਕਿਸਾਨੀ ਮੁੱਦੇ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਕੇਂਦਰ ਜ਼ਿੱਦ ਛੱਡੇ, ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕਰੇ। ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਨਹੀਂ ਭੱਜਦੀ। ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਮੁੱਖ ਮੰਤਰੀ ਮਾਨ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧ ਰਹੇ ਨੇ ਤਾਂ ਦੂਜੇ ਪਾਸੇ ਬੀਜੇਪੀ ਦੇ ਨਿਸ਼ਾਨੇ ਤੇ ਸੂਬਾ ਸਰਕਾਰ ਹੈ, ਜਦਕਿ ਕਾਂਗਰਸ ਤੇ ਅਕਾਲੀ ਦਲ ਦੋਵੇਂ ਸਰਕਾਰਾਂ ਤੇ ਹੀ ਸਵਾਲ ਖੜੇ ਕਰ ਰਹੀਆਂ ਨੇ।
ਸ਼ੰਭੂ ਬਾਰਡਰ ਤੋਂ ਅੱਗੇ ਹਰਿਆਣਾ ਸਰਕਾਰ ਸ਼ੁਰੂ ਹੋ ਜਾਂਦੀ, ਉਹ ਤਾਂ 24 ਫਸਲਾਂ ਤੇ ਐਮਐਸਪੀ ਦਿੰਦੇ ਆ। ਜੇ ਉਹ ਸਰਕਾਰ ਦੇ ਸਕਦੀ ਤੇ ਤੁਸੀਂ ਕਿਉਂ ਨਹੀਂ? ਤੁਸੀਂ ਤਾਂ ਚੁਟਕੀਆਂ 'ਚ ਕਹਿੰਦੇ ਸੀ ਅਸੀਂ ਐ ਚੁਟਕੀਆਂ 'ਚ ਐਮਐਸਪੀ ਵੀ ਦੇ ਦਿਆਂਗੇ, ਐ ਕਰ ਦਿਆਂਗੇ। ਉਹ ਚੁਟਕੀ ਵੀ ਤੁਹਾਡੀ ਕਿਤੇ ਨਹੀਂ ਦਿਖਾਈ ਦਿੰਦੀ। ਕਿਸੇ ਨੂੰ ਕਹਿਣਾ ਬੜਾ ਸੌਖਾ, ਆਪਣੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਨੂੰ ਤਾਂ 200 ਕਿਲੋਮੀਟਰ ਦੇ, ਤੁਹਾਡੇ ਲਈ ਤਾਂ 20 ਕਿਲੋਮੀਟਰ ਹੈ।
ਤੁਸੀਂ ਆਸਟ੍ਰੇਲੀਆ ਜਾਣ ਦੀ ਗੱਲ ਕਰ ਸਕਦੇ ਹੋ, ਅਸੀਂ ਕਹਿੰਦੇ ਕਿ ਤੁਸੀਂ ਆਸਟ੍ਰੇਲੀਆ ਛੱਡੋ ਜਾਣਾ, ਤੁਸੀਂ ਇੱਥੇ ਜਿਹੜੀ ਆ ਤੁਹਾਡੀ ਟਿਕਟ ਹੀ ਖਰਾਬ ਹੋਏਗੀ, ਅਸੀਂ ਪੇ ਕਰ ਦਿਆਂਗੇ, ਪਰ ਪਹਿਲਾਂ ਜਾ ਕੇ ਉੱਥੇ ਡੱਲੇਵਾਲ ਦੀ ਜਾਨ ਜਿਹੜੀ ਆ ਉਹਨੂੰ ਬਚਾਉਣ ਦੀ ਜਿਹੜੀ ਤੁਹਾਡੀ ਪ੍ਰਯਾਸ ਆ ਉਹ ਕਰੋ। ਤੁਹਾਡੇ ਆਪਣੇ ਫਰਜ਼ ਜਿਹੜੇ ਆ ਉਹ ਜਿੱਥੇ ਮੁੱਖ ਮੰਤਰੀ ਦੇ ਤੌਰ ਤੇ ਉਹ ਤਾਂ ਤੁਸੀਂ ਕੀਤੇ ਨਹੀਂ ਔਰ ਦੂਸਰਿਆਂ ਨੂੰ ਸਿੱਖਿਆਵਾਂ ਦੇਣ ਲਈ ਤੁਰ ਪੈਂਦੇ ਹੋ।
ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਕੇਂਦਰ ਤੇ ਸਿੱਟ ਦੇਣ ਗੱਲ, ਕੇਂਦਰ ਪੰਜਾਬ ਤੇ ਸਿੱਟ ਦੇਵੇ ਸਾਰੀ ਗੱਲ। ਪਿਸ ਕੌਣ ਰਿਹਾ? ਕਿਸਾਨ। ਮੁੱਖ ਮੰਤਰੀ ਸਾਹਿਬ, ਪੰਜਾਬ ਪ੍ਰਤੀ ਸੁਹਿਰਦ ਹੋ, ਆਪਣੇ ਫਰਜ਼ ਪਛਾਣੋ ਜੋ ਪੰਜਾਬੀਆਂ ਦੇ ਨਾਲ ਵਾਅਦੇ ਕੀਤੇ ਨੇ। ਔਰ ਇਹ ਉਹੀ ਖਨੌਰੀ ਬਾਰਡਰ ਹੈ ਜਿੱਥੇ ਇੱਕ ਕਿਸਾਨ ਦੀ ਪਿਛਲੇ ਸਾਲ ਸ਼ੁਭਕਰਨ ਦੀ ਸ਼ਹੀਦੀ ਹੋਈ ਸੀ, ਉਹਦੇ ਤੇ ਵੀ ਤੁਸੀਂ ਜ਼ੀਰੋ FIR ਦੇਤੀ ਸੀ। ਕਿਹੜਾ ਹਰਿਆਣੇ ਦਾ ਪੁਲਿਸ ਮੁਲਾਜ਼ਮ ਤੁਸੀਂ ਉਹ ਚ ਨਾਮਜ਼ਦ ਕੀਤਾ? ਦਿਓ ਪੰਜਾਬੀਆਂ ਨੂੰ ਜਵਾਬ।
ਤੁਸੀਂ ਹੁਣ ਪੰਜਾਬ ਦੇ ਹਾਲਾਤ ਤੇ ਕੇਂਦਰ ਦੇ ਹਾਲਾਤ ਜਿਹੜੇ ਹੈ, ਉਹ ਉਹਨਾਂ ਨੂੰ ਤੁਸੀਂ ਕੇਂਦਰ ਸਰਕਾਰ ਦੇ ਜ਼ਿੰਮੇ ਸੁੱਟ ਰਹੇ ਹੋ। ਹਾਂ, ਜਿੱਥੇ ਕੇਂਦਰ ਸਰਕਾਰ ਖੇਤੀ ਕਾਨੂੰਨਾਂ ਨੂੰ ਲੈ ਕੇ ਚੱਲ ਰਹੇ ਪ੍ਰਦਰਸ਼ਨ ਤੇ ਧਰਨੇ ਜਿਹੜੇ ਆ, ਉਹਦੇ ਲਈ ਜ਼ਿੰਮੇਵਾਰ ਹੈ ਭਗਵੰਤ ਮਾਨ ਜੀ। ਤੁਸੀਂ ਵੀ ਇਸ ਮਾਮਲੇ ਦੇ ਲਈ ਬਰਾਬਰ ਦੇ ਜ਼ਿੰਮੇਵਾਰ ਹੋ ਕਿ ਤੁਸੀਂ ਅੱਜ ਤੱਕ ਕੇਂਦਰ ਸਰਕਾਰ ਨੂੰ ਨਾ ਤਾਂ ਕੋਈ ਚਿੱਠੀ ਲਿਖੀ, ਨਾ ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਕਰਕੇ ਪ੍ਰਧਾਨ ਮੰਤਰੀ, ਖੇਤੀ ਮੰਤਰੀ ਜਾਂ ਹੋਰਨਾਂ ਦੇ ਨਾਲ ਤੁਸੀਂ ਕੋਈ ਗੱਲ ਕਰਨ ਦਾ ਰਾਹ ਖੋਲ੍ਹਿਆ। ਅੱਜ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਜਾ ਰਹੀ ਹੈ ਜਿਹਦੇ ਲਈ ਤੁਸੀਂ ਖੁਦ ਜ਼ਿੰਮੇਵਾਰ ਹੋ।
ਉਧਰ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਡੱਲੇਵਾਲ ਦੀ ਸਿਹਤਯਾਬੀ ਦੀ ਕਾਮਨਾ ਕੀਤੀ ਗਈ। ਅੰਦੋਲਨ ਦੇ ਵਿੱਚ ਮਾਰੇ ਗਏ ਸ਼ੁਭਕਰਨ ਨੂੰ ਵੀ ਯਾਦ ਕੀਤਾ ਗਿਆ। ਮੋਰਚੇ ਤੋਂ ਲੈ ਕੇ ਸ਼ੁਭਕਰਨ ਦੀ ਮੌਤ ਵਾਲੀ ਥਾਂ ਤੱਕ ਮਾਰਚ ਕੱਢਿਆ ਗਿਆ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਜਿਨ੍ਹਾਂ ਦੇ ਕਿ ਮਰਨ ਵਰਤ ਨੂੰ ਇੱਕ ਮਹੀਨਾ ਪੂਰਾ ਹੋ ਚੁੱਕਾ ਹੈ। ਇਸ ਦੇ ਵਿਚਾਲੇ ਖਨੌਰੀ ਬਾਰਡਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਕਿਸਾਨਾਂ ਨੇ ਕੈਂਡਲ ਮਾਰਚ ਕੱਢਦੇ ਹੋਏ ਡੱਲੇਵਾਲ ਦੀ ਸਿਹਤਯਾਬੀ ਦੀ ਕਾਮਨਾ ਕੀਤੀ। ਉੱਥੇ ਅੰਦੋਲਨ ਦੇ ਵਿੱਚ ਮਾਰੇ ਗਏ ਸ਼ੁਭਕਰਨ ਨੂੰ ਵੀ ਯਾਦ ਕੀਤਾ ਗਿਆ।
ਇਸ ਕੈਂਡਲ ਮਾਰਚ ਦਾ ਉਦੇਸ਼ ਹੈ ਵੀ ਜਿਹੜਾ ਅੱਜ ਅੰਧੇਰੇ 'ਚ ਡੁੱਬੀ ਹੋਈ ਸਰਕਾਰ ਆ, ਉਸ ਸਰਕਾਰ ਨੂੰ ਰੋਸ਼ਨ ਕਰਨ ਵਾਸਤੇ, ਉਸ ਸਰਕਾਰ ਨੂੰ ਚਾਨਣ ਦਿਖਾਉਣ ਵਾਸਤੇ ਵੀ ਆ ਕੇ ਜਿਹੜੀ ਸਾਡੀ ਗੱਲ ਸੁਣੇ। ਇੱਕ ਸੰਦੇਸ਼ਾ ਪੂਰੇ ਦੇਸ਼ ਦੇ ਅਨਾਜ ਪੈਦਾ ਕਰਨ ਵਾਲੇ ਕਿਸਾਨ ਮਜ਼ਦੂਰ ਤਬਕੇ ਨੂੰ ਵੀ ਹੈ ਵੀ ਤੁਸੀਂ ਵੀ ਜਾਗੋ, ਤੁਸੀਂ ਵੀ ਰੋਸ਼ਨ ਹੋ। ਜੇ ਤੁਹਾਡਾ ਇੱਕ ਆਗੂ ਤੁਹਾਡੇ ਭਵਿੱਖ ਨੂੰ ਰੋਸ਼ਨ ਕਰਨ ਵਾਸਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। 316 ਦਿਨ ਹੋ ਗਏ ਆ ਬਾਰਡਰਾਂ ਤੇ ਬੈਠਿਆਂ ਨੂੰ, 29 ਦਿਨ ਹੋ ਗਿਆ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਨ ਨੂੰ। ਕਿਹਦੇ ਵਾਸਤੇ ਲੜ ਰਿਹਾ ਹੈ? ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਵਾਸਤੇ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਸ ਖਨੌਰੀ ਮੋਰਚੇ ਦੀ ਕਮਾਨ ਨੂੰ ਸੰਭਾਲੀਏ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਦਿੱਲੀ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ ਦੂਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਕਾਂਗਰਸ ਦੇ ਵੱਲੋਂ ਦੂਜੀ ਸੂਚੀ ਦੇ ਵਿੱਚ 26 ਉਮੀਦਵਾਰਾਂ ਦੇ ਨਾਵਾਂ ਦਾ ਜ਼ਿਕਰ ਹੈ। ਜੰਗਪੁਰਾ ਤੋਂ ਮਨੀਸ਼ ਸਿਸੋਦੀਆ ਦੇ ਖਿਲਾਫ ਫਰਹਾਦ ਸੂਰੀ ਨੂੰ ਟਿਕਟ ਦਿੱਤੀ ਗਈ ਹੈ। ਬਾਬਰਪੁਰ ਤੋਂ ਗੋਪਾਲ ਰਾਏ ਦੇ ਖਿਲਾਫ ਹਾਜੀ ਮੁਹੰਮਦ ਇਸ਼ਰਾਕ ਖਾਨ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੀਮਾਪੁਰੀ ਤੋਂ ਕਾਂਗਰਸ ਦੇ ਰਾਜੇਸ਼ ਲਿਲੋਠੀਆ ਚੋਣ ਲੜਨਗੇ। ਰਿਠਾਲਾ ਤੋਂ ਸੁਸ਼ਾਂਤ ਮਿਸ਼ਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣਗੇ। ਸੰਗਮ ਵਿਹਾਰ ਤੋਂ ਹਰਸ਼ ਚੌਧਰੀ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ। ਮੰਗੋਲਪੁਰੀ ਤੋਂ ਹਨੂਮਾਨ ਚੌਹਾਨ ਕਾਂਗਰਸੀ ਉਮੀਦਵਾਰ ਹੋਣਗੇ। ਰਜਿੰਦਰ ਨਗਰ ਤੋਂ ਵਿਨੀਤ ਯਾਦਵ ਉਮੀਦਵਾਰ ਉਤਾਰੇ ਗਏ ਨੇ। ਮਹਿਰੌਲੀ ਤੋਂ ਪੁਸ਼ਪਾ ਸਿੰਘ ਚੋਣ ਲੜਨਗੇ। ਮਾਲਵੀਆ ਨਗਰ ਤੋਂ ਜਤਿੰਦਰ ਕੁਮਾਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਹੁਣ ਤੱਕ 47 ਉਮੀਦਵਾਰਾਂ ਦਾ ਕਾਂਗਰਸ ਪਾਰਟੀ ਐਲਾਨ ਕਰ ਚੁੱਕੀ ਹੈ। ਆਮ ਆਦਮੀ ਪਾਰਟੀ ਦਿੱਲੀ ਦੀਆਂ ਸਾਰੀਆਂ 70 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਹਾਲਾਂਕਿ ਭਾਜਪਾ ਨੇ ਆਪਣੇ ਕਿਸੇ ਵੀ ਉਮੀਦਵਾਰ ਦਾ ਅਜੇ ਤੱਕ ਐਲਾਨ ਨਹੀਂ ਕੀਤਾ। ਅੱਗੇ ਵਧਾਂਗੇ ਤਾਂ ਹੁਣ ਗੱਲ ਕਰਾਂਗੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਉਸ ਮੀਟਿੰਗ ਦੀ ਜੋ 30 ਦਸੰਬਰ ਨੂੰ ਹੋਣ ਜਾ ਰਹੀ ਹੈ, ਜਿੱਥੇ ਇਹ ਗੱਲ ਵੀ ਅਹਿਮ ਹੈ ਕਿ ਜਥੇਦਾਰ ਦੀਆਂ ਨਾਰਾਜ਼ਗੀਆਂ ਦੀਆਂ ਖਬਰਾਂ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਨੇ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਤੇ ਫੈਸਲਾ ਬਦਲਿਆ ਜਾ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੀਤੀ ਗਈ ਕਾਰਵਾਈ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਨਾਰਾਜ਼ਗੀ ਦੀਆਂ ਖਬਰਾਂ ਦੇ ਵਿਚਾਲੇ ਐਸਜੀਪੀਸੀ ਨੇ ਮੁੜ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਲਈ ਹੈ। 30 ਦਸੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਅੰਤਰਿਮ ਕਮੇਟੀ ਦੀ ਐਮਰਜੈਂਸੀ ਮੀਟਿੰਗ ਹੋਵੇਗੀ। ਤੇ ਹੁਣ ਇਸ ਦੇ ਬਾਅਦ ਸਵਾਲ ਹੈ ਕਿ ਆਖਰ ਮੁੜ ਅੰਤਰਿਮ ਕਮੇਟੀ ਦੀ ਮੀਟਿੰਗ ਸੱਦਣ ਦੇ ਕੀ ਮਾਇਨੇ ਨੇ? ਕੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਨਾਰਾਜ਼ਗੀ ਕਾਰਨ ਇਹ ਮੀਟਿੰਗ ਬੁਲਾਈ ਗਈ ਹੈ? ਕੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੇ ਫੈਸਲਾ ਬਦਲਿਆ ਜਾਵੇਗਾ? ਕੀ 3 ਮੈਂਬਰੀ ਕਮੇਟੀ ਭੰਗ ਕੀਤੀ ਜਾਵੇਗੀ? ਕੀ ਅਕਾਲ ਤਖਤ ਸਾਹਿਬ ਤੇ ਪੂਰਾ ਮਾਮਲਾ ਸੌਂਪਿਆ ਜਾਵੇਗਾ? ਹੁਣ ਤੁਹਾਨੂੰ ਟਾਈਮਲਾਈਨ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੰਤਰਿਮ ਕਮੇਟੀ ਦੀ ਮੀਟਿੰਗ ਇੰਨੀ ਅਹਿਮ ਕਿਉਂ ਹੈ ਤੇ ਪਿਛਲੀ ਮੀਟਿੰਗ ਦੇ ਵਿੱਚ ਕਿਹੜਾ ਵੱਡਾ ਫੈਸਲਾ ਲਿਆ ਗਿਆ ਸੀ। 19 ਦਸੰਬਰ ਨੂੰ ਲੁਧਿਆਣਾ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਤੇ ਇਸ ਮੀਟਿੰਗ 'ਚ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਗਿਆ। 15 ਦਿਨ ਦੇ ਲਈ ਜਥੇਦਾਰ ਵਜੋਂ ਸੇਵਾਵਾਂ ਵਾਪਸ ਲੈਣ ਦਾ ਫੈਸਲਾ ਲੈ ਲਿਆ ਗਿਆ ਤੇ 3 ਮੈਂਬਰੀ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਸੇਵਾ ਸੌਂਪੀ ਗਈ। ਤੇ ਇਸ ਐਕਸ਼ਨ ਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਤੇ ਸਾਡੂ ਦੇ ਇਲਜ਼ਾਮਾਂ ਦਾ ਹਵਾਲਾ ਦਿੱਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਦੇ ਸਾਡੂ ਰਹੇ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਇਹ ਪੂਰੀ ਕਾਰਵਾਈ ਕੀਤੀ ਗਈ ਤੇ ਐਸਜੀਪੀਸੀ ਦੇ ਫੈਸਲੇ ਦੇ ਬਾਅਦ ਜਥੇਦਾਰ ਦੀ ਨਾਰਾਜ਼ਗੀ ਦੀਆਂ ਖਬਰਾਂ ਸਾਹਮਣੇ ਆਈਆਂ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕੀਤੇ ਐਕਸ਼ਨ ਦੇ ਵਿਧੀ ਵਿਧਾਨ ਨੂੰ ਲੈ ਕੇ ਖਫਾ ਨੇ। ਤੇ ਇਹਨਾਂ ਨਾਰਾਜ਼ਗੀ ਦੀਆਂ ਖਬਰਾਂ ਦੇ ਵਿਚਾਲੇ 23 ਦਸੰਬਰ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ ਗਈ ਤੇ ਬਾਅਦ ਦੇ ਵਿੱਚ ਐਸਜੀਪੀਸੀ ਪ੍ਰਧਾਨ ਦੇ ਨਿੱਜੀ ਰੁਝੇਵਿਆਂ ਦਾ ਹਵਾਲਾ ਦਿੰਦੇ ਹੋਏ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ ਤੇ ਹੁਣ ਮੁੜ 30 ਦਸੰਬਰ ਨੂੰ ਮੀਟਿੰਗ ਸੱਦੀ ਗਈ ਹੈ। ਤੇ ਹੁਣ ਨਜ਼ਰਾਂ 30 ਦਸੰਬਰ ਵਾਲੀ ਮੀਟਿੰਗ ਤੇ ਟਿਕੀਆਂ ਹੋਈਆਂ ਨੇ ਕਿ ਆਖਰ ਕਿਹੜਾ ਵੱਡਾ ਫੈਸਲਾ ਲਿਆ ਜਾਂਦਾ ਹੈ ਤੇ ਉਸ ਫੈਸਲੇ ਦਾ ਅਸਰ ਕੀ ਨਜ਼ਰ ਆਉਂਦਾ ਹੈ। Bureau report, news 18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਦੀ। ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਤੋਂ ਸ਼ਹੀਦੀ ਸਭਾ ਸ਼ੁਰੂ ਹੋਣ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੰਗਤਾਂ ਦੇ ਵੱਲੋਂ ਸਜਦਾ ਕੀਤਾ ਜਾ ਰਿਹਾ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੀ ਉਹੀ ਪਵਿੱਤਰ ਧਰਤੀ ਜਿੱਥੇ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸਿੱਖ ਕੌਮ ਦੇ ਲਈ, ਪੰਥ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ, ਅਦੁੱਤੀ ਸ਼ਹਾਦਤ ਦਿੱਤੀ, ਜਿਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਯਾਨੀ ਕਿ ਅੱਜ 25 ਦਸੰਬਰ 11 ਪੋਹ ਨੂੰ ਪਹਿਲੇ ਦਿਨ ਜੋ ਕਿ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਹੈ। ਇਸ ਦੌਰਾਨ ਕਈ ਤਰੀਕੇ ਦੇ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਆ, ਲਾਲਚ ਦਿੱਤੇ ਜਾਂਦੇ ਆ, ਪਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਡੋਲ ਰਹਿੰਦੇ ਨੇ। ਆਪਣੇ ਸਿਰੜ ਦਿਖਾਉਂਦੇ ਹੋਏ ਉਹਨਾਂ ਦੇ ਵੱਲੋਂ ਸੂਬਾ ਸਰਹੰਦ ਦੀ ਕਿਸੇ ਤਰੀਕੇ ਦੀ ਕੋਈ ਈਨ ਨਹੀਂ ਮੰਨੀ ਜਾਂਦੀ। 11 ਪੋਹ ਨੂੰ ਵੀ ਪੇਸ਼ੀ ਹੁੰਦੀ ਹੈ, ਪਰ ਸੂਬਾ ਸਰਹੰਦ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਜਦੋਂ ਕਾਮਯਾਬ ਨਹੀਂ ਹੋ ਸਕਦਾ, ਨਹੀਂ ਹੋ ਸਕਿਆ, ਤਾਂ ਠੰਡੇ ਬੁਰਜ ਦੇ ਵਿੱਚ 2 ਰਾਤਾਂ 2 ਦਿਨ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਜਾਂਦਾ ਹੈ। ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਅਗਲੇ ਦਿਨ ਯਾਨੀ ਕਿ 26 ਦਸੰਬਰ 12 ਪੋਹ ਨੂੰ ਮੁੜ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ੀ ਹੋਈ। ਫਿਰ ਉਹੀ ਲਾਲਚ ਦਿੱਤੇ ਜਾਂਦੇ ਆ, ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਪਰ ਛੋਟੇ ਸਾਹਿਬਜ਼ਾਦੇ ਆਪਣੇ ਧਰਮ ਦੇ ਵਿੱਚ ਅਡੋਲ ਰਹਿੰਦੇ ਨੇ, ਆਪਣਾ ਸਿਰ ਦਿਖਾਉਂਦੇ ਨੇ। ਤਾਂ ਫਿਰ ਸੂਬਾ ਜੋ ਕਿ ਆਪਣੇ ਮਨਸ਼ਾ ਦੇ ਵਿੱਚ, ਆਪਣੇ ਉਦੇਸ਼ ਦੇ ਵਿੱਚ ਜਦੋਂ ਕਾਮਯਾਬ ਨਹੀਂ ਹੁੰਦਾ, ਤਾਂ ਫਿਰ 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ ਹੈ। ਅਦੁੱਤੀ ਸ਼ਹਾਦਤ ਹੁੰਦੀ ਹੈ, ਲਾਸਾਨੀ ਸ਼ਹਾਦਤ, ਤੇ ਇਸੇ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਜੋ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਤੋਂ ਸ਼ਹੀਦੀ ਸਭਾ ਸ਼ੁਰੂ ਹੋ ਰਹੀ ਹੈ। ਦਰਅਸਲ ਸ਼ਹੀਦੀ ਪੰਦਰਵਾੜਾ ਹੁੰਦਾ ਹੈ। ਇਸ ਸ਼ਹੀਦੀ ਪੰਦਰਵਾੜੇ ਦੇ ਦਿਨ ਪੰਜਾਬ ਭਰ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵੀ ਜਸ਼ਨ ਵਾਲਾ ਸਮਾਗਮ ਨਹੀਂ ਹੁੰਦਾ, ਕੋਈ ਵਿਆਹ ਸਮਾਗਮ ਨਹੀਂ ਹੁੰਦਾ, ਤੇ ਇਸੇ ਕਰਕੇ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ।
ਹੈ।